ਘਰ ਵਾਲੇ ਬਿਸਕੁਟ ਬਾਈ ਜੀ ਦੋ ਮਿੰਟਾਂ ਦੇ ਵਿੱਚ ਤੁਸੀਂ ਘਰੇ ਬਣਾ ਸਕਦੇ ਹੋ। ਜੇਕਰ ਤੁਸੀਂ ਪਰਦੇਸਾਂ 'ਚ ਰਹਿੰਦੇ ਹੋ, ਇੰਡੀਆ 'ਚ ਨਹੀਂ ਰਹਿੰਦੇ ਤਾਂ ਵੀਡੀਓ ਦੇਖਿਓ। ਜੇ ਇੰਡੀਆ ਦੇ ਵਿੱਚ ਰਹਿਣਾ ਤਾਂ ਤੁਹਾਨੂੰ ਆਮ ਹੀ ਭੱਠੀਆਂ ਤੋਂ ਬਿਸਕੁਟ ਮਿਲ ਜਾਣੇ ਬਾਈ ਜੀ, ਲੋੜ ਨਹੀਂ। ਇਹ ਸਿਰਫ ਮੇਰੇ ਐਨ ਆਰ ਭਰਾਵਾਂ ਲਈ ਨੇ। ਤੁਹਾਡਾ ਭਰਾ ਪੰਡਿਤ ਪੁਰਤਗਾਲ ਅੱਜ ਘਰ ਦੇ ਵਿੱਚ ਬਣਾਵਾਂਗੇ ਆਪਾਂ ਭੱਠੀ ਵਾਲੇ ਬਿਸਕੁਟ, ਉਹ ਵੀ ਪੂਰੇ ਸੇਮ ਤੇ ਟੇਸਟੀ। ਉਹਦੇ ਲਈ ਚਾਹੀਦਾ ਕੀ ਆ? ਸਭ ਤੋਂ ਪਹਿਲਾਂ ਤੁਸੀਂ ਲਓ ਆਟਾ, ਠੀਕ ਹੈ ਜੀ। ਮੈਂ ਇਕੱਲਾ ਬੰਦਾ ਰਹਿਣਾ, ਆਪਣੇ ਜੋਗਰੇ ਬਣਾਉਣੇ ਆ। ਆਟੇ ਤੋਂ ਬਾਅਦ ਆ ਹੈਗੀ ਆਪਣੇ ਕੋਲ ਇੰਨੀ ਕੁ ਚੀਨੀ, ਮਿੱਠਾ ਤੁਸੀਂ ਆਪਣੇ ਲੋੜ ਦੇ ਅਨੁਸਾਰ ਪਾ ਸਕਦੇ ਹੋ। ਆਹ ਹੈਗਾ ਮਿੱਠਾ ਸੋਡਾ, ਇੰਗਲਿਸ਼ ਦੇ ਵਿੱਚ ਜਿਹਨੂੰ ਕਹਿੰਦੇ ਬੇਕਿੰਗ ਪਾਊਡਰ। ਇਹ ਆਵੇ ਵੀ ਇੰਗਲਿਸ਼ ਸਿੱਖ ਗਿਆ ਤੁਹਾਡਾ ਭਰਾ। ਆਹ ਹੈਗਾ ਦੇਸੀ ਘਿਓ, ਇੰਡੀਆ ਤੋਂ ਆਇਆ, ਮਾਂ ਦੇ ਹੱਥ ਦਾ। ਕੰਜੂਸੀ ਨਾਲ ਪਾ ਰਿਹਾ, ਥੋੜਾ ਜਿਹਾ ਰਹਿ ਗਿਆ ਕਿਉਂਕਿ ਸਬਜ਼ੀ ਨਹੀਂ ਫਿਰ ਸਵਾਦ ਲੱਗਦੀ। ਇਹ ਮੈਂ ਕੰਜੂਸੀ ਨਾਲ, ਤੁਸੀਂ ਖੁੱਲੇ ਦਿਲ ਨਾਲ ਪਾਇਓ। ਆਹ ਹੈਗਾ ਦੁੱਧ। ਆਟਾ ਇਸ ਹਿਸਾਬ ਤੇ ਗੁੰਨਣਾ ਬਾਈ ਜੀ, ਜਿੱਦਾਂ ਰੋਟੀ ਨਹੀਂ ਲਾਉਂਦੇ ਜਿਹੜਾ ਆਟਾ ਹੁੰਦਾ, ਉਦਾਂ ਦਾ ਆਟਾ ਨਹੀਂ ਚਾਹੀਦਾ, ਉਹ ਤੋਂ ਥੋੜਾ ਹਾਰਡ ਚਾਹੀਦਾ ਆਟਾ। ਇਹਨੂੰ ਚੰਗੀ ਤਰ੍ਹਾਂ ਗੁੰਨ ਕੇ ਉਹ ਤੋਂ ਬਾਅਦ ਇਹਨੂੰ ਦੇਣੀ ਆਪਾਂ ਵੀਹ ਮਿੰਟ ਦੀ ਰੈਸਟ। ਆਟਾ ਚੰਗੇ ਤਰੀਕੇ ਮਲਣਾ, ਜਿੱਦਾਂ ਬਸ ਜੇ ਭਰਾ ਬਣਾ ਰਹੇ ਹੋ ਨਾ, ਘਰ ਵਾਲੀ ਵਾਲਾ ਗੁੱਸਾ ਇਹ ਤੇ ਲਾਉਣਾ ਵੀ ਘਰ ਵਾਲੀ ਨੂੰ ਫੈਂਟ ਰਹੇ ਐ ਮੁੱਕੀ ਤੇ ਮੁੱਕੀ, ਚਿਹਰੇ ਤੇ ਸਮੈਲ ਨਹੀਂ ਦੀ। ਤੁਹਾਨੂੰ ਪਤਾ ਬਾਈ ਜੀ, ਕਹਿੰਦੇ ਇਹਨਾਂ ਦੇ ਦਿਮਾਗ 'ਚ ਸੈਂਸਰ ਹੁੰਦਾ, ਇਹਨਾਂ ਨੇ ਫੜ ਹੀ ਲੈਣਾ ਵੀ ਮਨ 'ਚ ਮੈਨੂੰ ਸੋਚਦਾ ਟੁੱਟ ਪੈਣਾ, ਸਮਝ ਗਏ? ਜੇ ਫਿਰ ਵੀ ਤੁਸੀਂ ਫੜੇ ਜਾਂਦੇ ਹੋ, ਆਪਣੇ ਛਿੱਤਰਾਂ ਦੇ ਜ਼ਿੰਮੇਦਾਰ ਤੁਸੀਂ ਹੋ। ਜ਼ਿਆਦਾ ਟਾਈਮ ਨਹੀਂ ਲਊਂਗਾ, ਮਿਲਦਾ ਤੁਹਾਡਾ ਭਰਾ ਆਟਾ ਗੁੰਨ ਕੇ ਸ਼ੋ। ਹਾਂ ਬਾਈ ਜੀ, ਆਟਾ ਤੁਹਾਡੇ ਭਰਾ ਨੇ ਗੁੰਨ ਲਿਆ, ਪੂਰਾ ਹਾਰਡ ਆਟਾ। ਉਹ ਤੋਂ ਬਾਅਦ ਇੱਕ ਮਸ਼ੀਨ ਆਉਂਦੀ ਹੈ, ਇਸ ਵਾਰ ਤੁਹਾਡਾ ਭਰਾ ਇੰਡੀਆ ਤੋਂ ਲੈ ਕੇ ਆਇਆ ਸੀਗਾ। ਇਹਦੇ ਨਾਲ ਪਤਾ ਕੀ ਆ, ਥੱਲੜ ਲਈ ਇੱਕ ਟਰੇ ਚੇਂਜ ਹੁੰਦੀ ਆ, ਇਹਦੇ ਨਾਲ ਪਕੌੜੀਆਂ ਵੀ ਨਿਕਲ ਜਾਂਦੀਆਂ ਨੇ, ਸਾਰਾ ਕੁਝ ਨਿਕਲ ਜਾਂਦਾ ਆ। ਤੁਹਾਡੇ ਭਰਾ ਨੇ ਦੇਖੋ ਬਿਲਕੁਲ ਆਹ ਪਾਈ ਹੈ ਬਿਸਕੁਟਾਂ ਵਾਲੀ। ਆਹ ਇਕੱਲੇ ਨੇ ਫੋਨ ਯਾਰ ਰਿੰਗ ਲਾਈਟ ਤੇ ਲਾਇਆ, ਮੈਨੂੰ ਨਹੀਂ ਪਤਾ ਫਰੇਮ ਸਹੀ ਆਉਂਦਾ ਕਿ ਨਹੀਂ। ਆਹ ਤੁਹਾਡੇ ਭਰਾ ਨੇ ਨਾ ਪਾਈ ਹੈ ਬਿਸਕੁਟਾਂ ਵਾਲੀ ਵੀਰੇ, ਆਹ ਚੈੱਕ ਕਰੋ। ਇਹ ਪਕੌੜੀਆਂ ਵਾਲੀ ਵੀ ਆਉਂਦੀ ਹੈ, ਤੁਹਾਡਾ ਭਰਾ ਪਕੌੜੀਆਂ ਬਣਾਉਂਦਾ। ਆਹ ਚੀਜ਼ ਹੁੰਦੀ ਹੈ, ਇਹ ਉੱਤੋਂ ਪਾ ਕੇ ਦੱਬਣੀ ਹੁੰਦੀ ਹੈ। ਤੁਹਾਨੂੰ ਮੈਂ ਦਿਖਾਉਣਾ ਇਹਦੇ ਵਿੱਚ ਕੀ ਕਰਨਾ। ਆਟਾ ਪਾਉਂਗਾ ਮੈਂ, ਠੀਕ ਹੈ, ਐਦਾਂ ਐਦਾਂ ਭਰਨਾ, ਆਟੇ ਨਾਲ ਭਰਨਾ ਇਹਨੂੰ ਆਪਾਂ। ਆਹ ਪਾ ਲਿਆ ਜੀ ਆਟਾ, ਦੱਬ ਦੱਬ ਕੇ ਪਾ ਲੈਣਾ ਜਿੰਨਾ ਪਵੇ। ਖੋਲ ਕੇ ਦੁਬਾਰੇ ਭਰ ਲਾਂਗੇ ਇਹਨੂੰ, ਜਿੰਨਾ ਭਰ ਲਾਂਗੇ ਉਨਾ ਹੀ ਛੇਤੀ ਬਣਨਗੇ ਕੰਮ। ਲਓ ਜੀ, ਆਹ ਹੋ ਗਿਆ ਆਟਾ ਤੁਹਾਡੇ ਭਰਾ ਦਾ। ਚੂੜੀ ਇਹਦੀ ਜਿਹੜੀ ਬਾਹਰ ਚੜ੍ਹਨੀ ਹੈ, ਕਲੱਚ ਜਾਂ ਨਹੀਂ ਦੱਬਦੇ ਜਿਵੇਂ ਉਵੇਂ ਆ ਇਹ। ਆਹ ਦੇਖੋ, ਸੌਰੀ, ਪਹਿਲੀ ਗੱਲ ਯੂਜ਼ ਕਰ ਰਿਹਾ ਨਾ, ਇਹਨੂੰ ਬਟਨ ਨੂੰ ਦੱਬ ਕੇ ਉੱਤੇ ਜਾਂਦਾ ਇਹ ਆ ਉੱਤੇ। ਬਾਕੀ ਨਾ ਮੈਂ ਕਿਹਾ ਕਿਤੇ ਬਟਨ ਆਈ ਆਪਣੇ ਆਪ ਜਾਊ। ਬਸ ਆ ਚੂੜੀ ਘੁਮਾ ਲੈਣੀ ਇਹਦੀ ਆਪਾਂ। ਆ ਚੜ ਗਈ ਚੂੜੀ, ਓਕੇ। ਹੁਣ ਇਹਨੂੰ ਬਸ ਕੁਝ ਨਹੀਂ ਕਰਨਾ, ਇੱਥੋਂ ਪ੍ਰੈਸ ਕਰਨਾ ਆਪਾਂ, ਇਹਨੂੰ ਦੱਬਦੇ ਰਹਿਣਾ ਤੇ ਬਿਸਕੁਟ ਰੈਡੀ ਆਪਣਾ। ਚੈੱਕ ਕਰਿਓ। ਸੱਚ ਭੱਠੀ ਵਾਲੇ ਵਾਂਗੂ ਕੱਟਣਾ ਪੈਣਾ ਹੱਥ ਤੇ, ਭੱਠੀ ਵਾਲੇ ਵਾਂਗੂ ਹੱਥ ਤੇ ਕੱਟਾਂਗੇ ਮੇਰੀ ਜਾਨ, ਪੂਰੇ ਘੈਂਟ ਘੈਂਟ। ਆਹ ਤੁਹਾਨੂੰ ਮੈਂ ਪੂਰੇ ਕਰਨ ਤੋਂ ਬਾਅਦ ਮਿਲਦਾ ਪੂਰੇ ਹੱਥ ਤੇ। ਆਹ ਦੇਖੋ, ਤੁਹਾਨੂੰ ਦਿਖਾਵਾਂ, ਇਦਾਂ ਨਿਕਲਦੇ ਆ ਬਾਈ ਇਹ, ਬਸ ਇਦਾਂ ਐਂ ਕਰਨਾ, ਜਿੰਨਾ ਚਾਹੀਦਾ ਐਂ ਤੋੜ ਲੈਣਾ, ਸਿਰਫ ਇਹੀ ਪ੍ਰੋਸੈਸ ਆ। ਆਹ ਦੇਖ, ਇੱਕ ਵਾਰ ਹੋਰ ਦਿਖਾਉਣਾ। ਆਹ ਕਰਨਾ, ਐਂ ਦੱਬੂ, ਥੱਲੋਂ ਬਿਸਕੁਟ ਆ ਰਿਹਾ। ਬਸ ਜਿੰਨਾ ਚਾਹੀਦਾ ਐ ਤੋੜ ਲਓ। ਭੱਠੀ ਤੇ ਵੀ ਸੇਮ ਹੁੰਦਾ ਸੀ ਜਿਹੜੇ ਜਿਹਨੇ ਬਣਵਾਇਆ। ਮਿਲਦਾ ਮੇਰੀ ਜਾਨ ਬਣਾਉਣ ਤੋਂ ਬਾਅਦ। ਆਹ ਖੋਲ ਲੈਣਾ ਮੇਰਾ ਭਰਾ, ਦੇਖੋ ਸਿੰਪਲ ਬਿਸਕੁਟ ਸੀਗੇ, ਇਹਨੂੰ ਐ ਇਹਦੇ ਕਿ ਜਿੰਨਾ ਚੌੜਾ ਕਰਕੇ ਇਹਦੇ ਵਿੱਚ, ਪੰਜਾਬੀ ਆ ਯਾਰ, ਦੋ ਪ੍ਰਕਾਰ ਦੀ ਹੁੰਦੀ ਆ ਨਾ, ਮੈਂ ਕਹਿਣ ਜੋਗਰਾ ਇਹ ਚ ਪਾ ਦੇਣਾ ਤੇ ਨਾ ਕਹਿ ਜੋਗਰਾ ਧੱਕ ਦੇਣਾ। ਮਜ਼ਾਕ ਚ ਇਦਾਂ ਦੀ ਆ ਪੰਜਾਬੀ, ਦੋ ਸਾਈਡ ਲੱਗ ਜਾਂਦੀ ਆ ਯਾਰ। ਉਹ ਤੋਂ ਬਾਅਦ ਮੇਰੀ ਜਾਨ ਇਹਦਾ ਬਟਨ ਦੱਬਣਾ ਆ ਉੱਪਰ, ਬਟਨ ਦੱਬ ਕੇ ਆਹ ਚੀਜ਼ ਜਮਾ ਉੱਤੇ ਭੱਜ ਜਾਂਦੀ ਹੈ, ਠੀਕ ਹੈ। ਆਹ ਦੇਖਿਓ, ਆ ਗਿਆ, ਠੀਕ ਹੈ, ਉੱਪਰ। ਉਹ ਤੋਂ ਬਾਅਦ ਇਹਨੂੰ ਐ ਕਰਕੇ ਚੂੜੀ ਘੁਮਾ ਦੇਣੀ ਹੈ, ਬਸ ਸਿੰਪਲ ਜਿਹਾ ਫੰਡਾ। ਹੁਣ ਤੁਸੀਂ ਚੈੱਕ ਕਰਿਓ ਭੱਠੀ ਵਾਲਿਆਂ ਵਾਂਗੂ ਕਿੱਦਾਂ ਆਉਂਦੇ ਨੇ। ਆਹ ਦੇਖਿਓ, ਆਟਾ ਘੱਟ ਸੀ ਐਤਕੀ। ਆਹ ਦੇਖ, ਐ ਆਪਾਂ ਲੰਬੇ ਲੰਬੇ ਕੱਢਾਂਗੇ ਕਿਉਂਕਿ ਇੱਕੋ ਲਾਈਨ ਪੈਣੀ ਹੈ ਵੀ ਸਾਰੇ ਇਹ 'ਚ ਆ ਜਾਣ। ਆਟਾ ਬਚਿਆ ਖਰਾਬ ਹੋ ਜੂ। ਆਟਾ ਉਨਾ ਹੀ ਗੁੰਨਿਓ ਮੇਰੀ ਜਾਨ ਜਿੰਨੇ ਦੇ ਤੁਸੀਂ ਬਣਾ ਸਕੋ, ਠੀਕ ਹੈ। ਇਹ ਹੈਗਾ ਓਵਨ ਦਾ ਤਰੀਕਾ। ਇਹ ਓਵਨ ਆਪਣੇ ਕੋਲੇ ਦੋ ਪ੍ਰਕਾਰ ਦੇ ਹੁੰਦੇ ਆ, ਇੱਕ ਹੈਗਾ ਇਲੈਕਟ੍ਰੀਸ਼ਨ ਜਿਹੜੇ ਬਿਜਲੀ ਵਾਲੇ ਹੁੰਦੇ, ਇੱਕ ਹੁੰਦੇ ਗੈਸੀ ਚੁੱਲ੍ਹੇ ਦੇ ਉੱਤੇ ਵੱਡੇ, ਛੋਟੇ ਵੀ ਆਉਂਦੇ ਆ ਓਵਨ, ਠੀਕ ਹੈ। ਜੇ ਤੁਹਾਡੇ ਕੋਲੇ ਛੋਟੇ 'ਚ ਬਣਾ ਲਓ ਚਾਹੇ ਤੇ ਵੱਡੇ 'ਚ ਬਣਾ ਲਓ। ਮਾਈਕ੍ਰੋਵੇਵ ਦੀ ਸ਼ੇਪ ਦੀ ਆਉਂਦੇ ਆ ਨਾ ਜਿਹੜੇ ਓਵਨ, ਮਾਈਕ੍ਰੋਵੇਵ ਆਉਂਦਾ ਜਿੱਦਾਂ ਦਾ, ਉਸ ਪ੍ਰਕਾਰ ਦੇ ਵੀ ਓਵਨ ਆਉਂਦੇ ਆ, ਉਹ 'ਚ ਵੀ ਬਣਾ ਲਓ, ਪਰ ਤੁਹਾਡਾ ਭਰਾ ਵੱਡੇ ਓਵਨ 'ਚ ਬਣਾਊ। ਹੈਗੇ ਆਪਣੇ ਕੋਲੇ ਦੋਨੇ ਆ, ਠੀਕ ਹੈ। ਮੈਂ ਬਣਾਉਣ ਲੱਗਿਆ ਵੱਡੇ 'ਚ। ਆਹ ਟਰੇ ਚੈੱਕ ਕਰੋ, ਹੁਣ ਤੁਸੀਂ ਟਰੇ ਚੈੱਕ ਕਰੋ, ਪਿਆ ਨਾ ਭੱਠੀ ਵਾਲੇ ਵਾਂਗੂ ਪੂਰੇ ਸ਼ੇਪ ਦੇ ਤੁਹਾਡੇ ਭਰਾ ਦੇ।
ਆ ਤੁਹਾਡਾ ਭਰਾ ਆ ਓਵਨ 'ਚ ਬਣਾਊਗਾ ਜਿਹਦੇ ਉੱਤੇ ਚੁੱਲ੍ਹਾ ਹੁੰਦਾ ਮੇਰੀ ਜਾਨ, ਫਾਰਨ ਦੇ ਵਿੱਚ ਸਾਰਾ ਹੁੰਦਾ। ਇਹ ਮੈਂ ਲਾਉਂਗਾ ਜਮਾ ਸੈਂਟਰ 'ਚ, ਠੀਕ ਹੈ ਵੀਰੇ, ਸੈਂਟਰ 'ਚ ਦੂਜੇ ਲੋਟ ਪੈਣਾ। ਇਹ ਲਾਤਾ ਤੁਹਾਡੇ ਭਰਾ ਨੇ ਸੈਂਟਰ 'ਚ, ਨਾ ਜ਼ਿਆਦਾ ਉੱਪਰ ਨਾ ਥੱਲੇ। ਪੇਪਰ ਦੇਖ ਲਿਓ ਉੱਤੇ ਨਾ ਜੇ। ਕਈ ਜ਼ਿਆਦਾਤਰ ਇੱਥੇ ਕੀ ਹੁੰਦੇ ਫੋਰਨ ਕੰਟਰੀ 'ਚ ਨਾ ਵੀ ਥੱਲੋਂ ਹੀ ਸੇਕ ਪੈਂਦਾ। ਜੇਕਰ ਥੱਲੋਂ ਸੇਕ ਪੈਂਦਾ ਤਾਂ ਇਹਨੂੰ ਸਭ ਤੋਂ ਉੱਪਰ ਲਾ ਦਿਓ, ਸਭ ਤੋਂ ਉੱਪਰ ਲਾ ਕੇ ਮੱਠਾ ਮੱਠਾ ਸੇਕ, ਠੀਕ ਹੈ। ਤੇ ਇਹ ਮੇਰੇ ਕੋਲ ਆ ਜਿਹੜਾ ਇਹਦੇ ਦੋਵੇਂ ਸਾਈਡ ਸੇਕ ਪੈਂਦਾ। ਕਈਆਂ ਚ ਆਉਂਦਾ ਸਾਈਡਾਂ ਤੋਂ ਸੇਕ, ਉੱਪਰ ਤੇ ਥੱਲੋਂ ਇੱਕੋ ਟਾਈਮ, ਜਾਂ ਉੱਪਰ ਤੋਂ ਜਾਂ ਥੱਲੋਂ। ਮੈਂ ਦੋਵੇਂ ਸਾਈਡ ਸੇਕ ਇਹਨੂੰ ਇਹਨੂੰ ਲਾ ਦੇਣਾ ਵੀਰੇ ਤੁਹਾਡੇ ਭਰਾ ਨੇ। ਜੇ ਤੁਹਾਨੂੰ ਨਹੀਂ ਪਤਾ, ਇਹਦੇ ਉੱਤੇ ਛਪਿਆ ਹੁੰਦਾ, ਦੇਖੋ ਆਹ ਥੱਲੜਲੀ ਲਾਈਨ, ਆ ਉੱਪਰਲੀ ਲਾਈਨ, ਆ ਮੈਂ ਲਾਇਆ ਤੇ ਥੱਲੇ ਤੇ ਉੱਤੇ ਦੋਵੇਂ ਲਾਈਨਾਂ ਨੇ, ਠੀਕ ਹੈ ਮੇਰੀ ਜਾਨ। ਇਹਨੂੰ ਲਾਉਂਗਾ ਡਿਗਰੀ ਤੁਹਾਡਾ ਭਰਾ ਪੰਜਾਹ, ਸੌ, ਇੱਕ ਸੌ ਪੱਚੀ, ਡੇਢ ਸੌ ਤੇ, ਡੇਢ ਸੌ ਤੇ ਲਾ ਦੇਣੀ ਹੈ ਤੁੱਕੇ ਸਿਰ, ਤੁੱਕੇ ਸਿਰ ਤੁਹਾਡੇ ਭਰਾ ਦਾ ਕੰਮ ਆ ਵੀਰੇ। ਇਹਨੂੰ ਲਾਤਾ ਪੰਦਰਾਂ ਮਿੰਟ, ਪੰਦਰਾਂ ਮਿੰਟ। ਮੈਨੂੰ ਡਿਗਰੀਆਂ ਡਾਗਰੀਆਂ ਦਾ ਕੱਖ ਨਹੀਂ ਪਤਾ ਬਾਈ, ਪਹਿਲੀ ਗਿੱਲ ਬਣਾਉਣ ਲੱਗਿਆ। ਕਈ ਬੰਦੇ ਪ੍ਰੋਫੈਸ਼ਨਲ ਹੋਣਗੇ, ਇੰਨੀ ਡਿਗਰੀ ਉਹ ਡਿਗਰੀ। ਸਾਡਾ ਜੱਟ ਸੌਦਾ ਬਿੰਦੇ ਬਿੰਦੇ ਖੋਲ ਕੇ ਦੇਖਾਂਗੇ। ਹੱਥ ਧੋਣ ਲੱਗਿਆ, ਬਣੇ ਤੋਂ ਬਾਅਦ ਦਿਖਾਉਣੇ ਹੁਣ ਤੁਹਾਨੂੰ। ਮਿੱਤਰੋ ਚੈੱਕ ਕਰੋ ਯਾਰ, ਐਨ ਪੂਰੇ ਦੇਖੋ ਭੱਠੀ ਵਾਲੇ ਬਿਸਕੁਟ ਹੈਗੇ ਨਾ, ਕੜਕ ਕੜਕ ਕਰਦੇ ਪੂਰੇ ਆ, ਦੇਖਿਓ ਆ ਦੇ ਸੁਣਦਾ ਕੜਕਾ, ਚੈੱਕ ਕਰੋ, ਐਨ ਪੂਰੇ ਗੱਲਬਾਤ ਬਣੀ ਆ ਬਾਈ ਜਮਾ ਭੱਠੀ ਵਾਲੇ ਨਾਲ ਦੇ, ਠੀਕ ਹੈ। ਤੁਸੀਂ ਵੀ ਬਣਾਓ ਤੇ ਖਾਓ, ਨਜ਼ਾਰੇ ਲਓ।